ਬਸਪਾ ਪੰਜਾਬ ਵੱਲੋਂ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਵਿੱਚ ਕਾਂਗਰਸ ਮੰਤਰੀ ਸਾਧੂ ਸਿੰਘ ਧਰਮਸੋਤ ਵੱਲੋਂ ਕੀਤੇ ਘਪਲੇ ਨੂੰ ਲੈ ਕੇ ਬਸਪਾ ਦੇ ਸਮੂਹ ਵਰਕਰਾਂ ਵੱਲੋਂ ਜ਼ਿਲ੍ਹਾ ਪ੍ਰਧਾਨ ਜਸਵੀਰ ਸਿੰਘ ਗੱਡੀ ਦੀ ਅਗਵਾਈ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਮੰਗ ਕੀਤੀ ਗਈ ਕਿ ਉਪਰੋਕਤ ਕਾਂਗਰਸੀ ਮੰਤਰੀ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਮੌਕੇ ਬਸਪਾ ਦੇ ਪ੍ਰਤੀਨਿਧ ਵੱਲੋਂ ਤਹਿਸੀਲਦਾਰ ਹਰਮਿੰਦਰ ਸਿੰਘ ਨੂੰ ਮੰਗ ਪੱਤਰ ਦਿੱਤਾ ਗਿਆ।
ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਅ, ਪੂਰੇ ਪੰਜਾਬ ਦੇ ਵਿੱਚ ਦੂਸਰੀ ਲੜੀ ਦਾ ਅੱਜ ਦੂਸਰਾ ਪ੍ਰੋਗਰਾਮ ਸੀ। ਚੌਦਾਂ ਤਰੀਕ ਨੂੰ ਫਗਵਾੜੇ ਕੀਤਾ ਸੀ, ਅੱਜ ਅਠਾਰਾਂ ਨੂੰ ਇਸ ਦੂਸਰੀ ਲੜੀ ਦਾ ਦੂਸਰਾ ਪ੍ਰੋਗਰਾਮ ਹੁਸ਼ਿਆਰਪੁਰ ਕੀਤਾ। ਕਰੋਨਾ ਦੀ ਕਹਿਰ ਦੀ ਮਹਾਮਾਰੀ ਦੇ ਵਿੱਚ, ਬਿਮਾਰੀ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਨੂੰ, ਸਮਰਥਕਾਂ ਨੂੰ, ਲੀਡਰਸ਼ਿਪ ਨੂੰ ਪੰਜਾਬ ਦੀ ਧਰਤੀ ਤੇ ਉਤਰਨਾ ਪੈ ਰਿਹਾ। ਇਹਦੇ ਲਈ ਦੋਸ਼ੀ ਕਾਂਗਰਸ ਸਰਕਾਰ ਹੈ ਔਰ ਭਾਜਪਾ ਸਰਕਾਰ ਹੈ। ਨਹੀਂ, ਕੋਈ ਵੀ ਕਰੋਨਾ ਦੇ ਅੱਗੇ ਮਰਨਾ ਨਹੀਂ ਚਾਹੁੰਦਾ। ਅਸੀਂ ਆਪਣੇ ਹੱਕਾਂ ਦੇ ਲਈ, ਪੰਜਾਬ ਦੇ ਹੱਕਾਂ ਦੇ ਲਈ, ਪੰਜਾਬੀਅਤ ਦੇ ਹੱਕਾਂ ਦੇ ਲਈ, ਕਿਸਾਨਾਂ ਔਰ ਵਿਦਿਆਰਥੀਆਂ ਦੇ ਹੱਕਾਂ ਦੇ ਲਈ ਅੱਜ ਅਸੀਂ ਸੜਕਾਂ ਤੇ ਉਤਰੇ ਹਾਂ। ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦਾ ਜਿਹੜਾ ਘੁਟਾਲਾ ਹੋਇਆ ਔਰ ਉਹਦੇ 'ਚ ਚੀਫ ਐਡੀਸ਼ਨਲ ਚੀਫ ਸੈਕਟਰੀ ਸਾਹਿਬ ਨੇ ਇਹ ਕਹਿ ਦਿੱਤਾ ਕਿ ਕੈਬਨਿਟ ਮੰਤਰੀ ਦੋਸ਼ੀ ਆ। ਤਿੰਨ ਮੈਂਬਰੀ ਰਿਪੋਰਟ ਵੀ ਆ ਗਈ ਆ। ਤਿੰਨ ਮੈਂਬਰੀ ਰਿਪੋਰਟ ਦੇ ਵਿੱਚ ਵੀ ਸਾਨੂੰ ਜਿਹੜੀ ਭਰੋਸੇਯੋਗ ਸੂਤਰਾਂ ਤੋਂ ਖਬਰ ਇਹ ਮਿਲੀ ਆ ਕਿ ਉਹਦੇ 'ਚ ਵੀ ਕੈਬਨਿਟ ਮੰਤਰੀ ਦੋਸ਼ੀ ਆ, ਲੇਕਿਨ ਕੈਪਟਨ ਅਮਰਿੰਦਰ ਸਿੰਘ, ਕਾਂਗਰਸ ਸਰਕਾਰ ਸਾਧੂ ਸਿੰਘ ਧਰਮਸੋਤ ਜੀ ਨੂੰ ਬਚਾ ਰਹੀ ਆ। ਬਹੁਜਨ ਸਮਾਜ ਪਾਰਟੀ ਜਦੋਂ ਤੱਕ ਉਹਨੂੰ ਗ੍ਰਿਫਤਾਰ ਨਹੀਂ ਕਰ ਲਿਆ ਜਾਂਦਾ, ਲਗਾਤਾਰ ਸੜਕਾਂ ਤੇ ਪ੍ਰਦਰਸ਼ਨ ਕਰਦੀ ਰਹੇਗੀ, ਰੋਸ ਮਾਰਚ ਕਰਦੀ ਰਹੇਗੀ, ਪੰਜਾਬੀਆਂ ਦੀ ਆਵਾਜ਼ ਬੁਲੰਦ ਕਰਦੀ ਰਹੇਗੀ। ਜਿਹੜਾ ਕਿਸਾਨਾਂ ਦੇ ਮਾਮਲੇ 'ਚ ਭਾਰਤੀ ਜਨਤਾ ਪਾਰਟੀ ਨੇ ਬਹੁਤ ਵੱਡਾ ਧਰੋਹ ਪੰਜਾਬ ਦੇ, ਹਰਿਆਣੇ ਦੇ, ਉੱਤਰੀ ਭਾਰਤ ਦੇ ਕਿਸਾਨਾਂ ਨਾਲ ਕਮਾਇਆ, ਇਹ ਉਹੀ ਕਿਸਾਨ ਹੈ ਜਿਨ੍ਹਾਂ ਨੇ ਭੀਖ ਦਾ ਕਟੋਰਾ ਲੈ ਕੇ ਵੱਖ-ਵੱਖ ਦੇਸ਼ਾਂ ਦੇ ਕੋਲੋਂ ਅਨਾਜ ਮੰਗਦੇ, ਜਿਸ ਵੇਲੇ ਸਾਡਾ ਦੇਸ਼ ਭੁੱਖਮਰੀ ਦਾ ਸ਼ਿਕਾਰ ਸੀ ਤਾਂ ਉੱਤਰੀ ਭਾਰਤ ਦੇ ਕਿਸਾਨਾਂ ਨੇ ਉਹ ਭੀਖ ਦਾ ਕਟੋਰਾ ਆਪਣੀ ਮਿਹਨਤ ਔਰ ਪਸੀਨੇ ਦੇ ਨਾਲ ਭਰਿਆ। ਸਾਡੇ ਚੌਦਾਂ ਮੈਂਬਰ ਪਾਰਲੀਮੈਂਟ ਹੈ, ਦਸ ਲੋਕ ਸਭਾ 'ਚ, ਚਾਰ ਰਾਜ ਸਭਾ 'ਚ। ਬਹੁਜਨ ਸਮਾਜ ਪਾਰਟੀ ਨੇ ਲੋਕ ਸਭਾ 'ਚ ਡਟ ਕੇ ਵਿਰੋਧ ਕੀਤਾ ਆ ਔਰ ਅਸੀਂ ਪੰਜਾਬ ਦੀ ਧਰਤੀ ਤੇ ਪਾਰਲੀਮੈਂਟ ਦੇ ਅੰਦਰ ਵੀ ਬਸਪਾ ਵਿਰੋਧ ਕਰ ਰਹੀ ਆ, ਪਾਰਲੀਮੈਂਟ ਤੋਂ ਬਾਹਰ ਸੜਕਾਂ ਦੇ ਉੱਤੇ ਵੀ ਅਸੀਂ ਇਸ ਜਿਹੜਾ ਖੇਤੀ ਆਰਡੀਨੈਂਸ, ਇਸ ਬਿੱਲ ਦੇ ਵਿਰੋਧ ਵਿੱਚ ਹੈ। ਔਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੇ ਕੱਲ੍ਹ ਜਿਹੜਾ ਅਸਤੀਫਾ ਦਿੱਤਾ ਆ ਮਿਨਿਸਟਰੀ ਤੋਂ, ਬਹੁਜਨ ਸਮਾਜ ਪਾਰਟੀ ਉਹਦਾ ਸਵਾਗਤ ਤਾਂ ਕਰਦੀ ਆ, ਲੇਕਿਨ ਅੱਧਾ ਅਧੂਰਾ ਸਵਾਗਤ ਹੈ, ਕਿਉਂਕਿ ਉਹ ਐਨਡੀਏ ਐਨਡੀਏ ਦੇ ਵਿੱਚੋਂ ਬਾਹਰ ਨਹੀਂ ਆਏ, ਐਨਡੀਏ ਨੂੰ ਉਹਨਾਂ ਦਾ ਸਮਰਥਨ ਜਾਰੀ ਆ। ਜੇ ਸ਼੍ਰੋਮਣੀ ਅਕਾਲੀ ਦਲ ਸੱਚਾ ਆ ਤਾਂ ਜਿੱਦਾਂ ਬਹੁਜਨ ਸਮਾਜ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਕਿਸਾਨਾਂ ਦੇ ਹੱਕ ਵਿੱਚ ਸੜਕਾਂ ਤੇ ਘੁੰਮ ਰਹੀ ਆ, ਇੱਕੀ ਤਰੀਕ ਨੂੰ, ਚੌਵੀ ਤਰੀਕ ਨੂੰ ਅਸੀਂ ਅੰਮ੍ਰਿਤਸਰ ਹੋਣਾ, ਅਠਾਈ ਨੂੰ ਬਠਿੰਡਾ, ਉਨੱਤੀ ਨੂੰ ਪਟਿਆਲਾ, ਤਿੰਨ ਅਕਤੂਬਰ ਨੂੰ ਸੰਗਰੂਰ, ਨੌਂ ਅਕਤੂਬਰ ਨੂੰ ਖੰਨੇ ਲੋਕ ਸਭਾ ਫਤਿਹਗੜ੍ਹ। ਅਸੀਂ ਲਗਾਤਾਰ ਪ੍ਰੋਗਰਾਮ ਉਲੀਕਿਆ ਹੋਇਆ ਛੇ ਦਸੰਬਰ ਤੱਕ ਦਾ। ਕਿਸਾਨਾਂ ਦੇ ਹੱਕ ਵਿੱਚ ਜੇ ਸ਼੍ਰੋਮਣੀ ਅਕਾਲੀ ਦਲ ਸੱਚਾ ਆ ਤਾਂ ਮੋਦੀ ਦੇ ਪੁਤਲੇ ਫੂਕਣ ਦੇ ਲਈ, ਭਾਰਤੀ ਜਨਤਾ ਪਾਰਟੀ ਦੇ ਪੁਤਲੇ ਫੂਕਣ ਦੇ ਲਈ ਬਹੁਜਨ ਸਮਾਜ ਪਾਰਟੀ ਦੇ ਨੀਲੇ ਝੰਡੇ ਥੱਲੇ ਆ ਕੇ ਭੈਣ ਕੁਮਾਰੀ ਮਾਇਆਵਤੀ ਜੀ ਦੀ ਅਗਵਾਈ ਦੇ ਵਿੱਚ ਲੋਕਾਂ ਦੀ ਆਵਾਜ਼ ਬਣੇ, ਕਿਸਾਨਾਂ ਦੀ ਆਵਾਜ਼ ਬਣੇ, ਤਾਂ ਸਾਨੂੰ ਲੱਗੂਗਾ ਕਿ ਉਹ ਦਿਲ ਤੋਂ ਸੱਚੇ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z News.